ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਟਰੈਕਟਰ ਖਰੀਦਣ ਵੇਚਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰੋ ਦੱਬ ਕੇ ਸ਼ੇਅਰ ਤੇ ਕਰੋ ਲਾਈਕ ਕਮੈਂਟ। ਆਪਾਂ ਲੈ ਕੇ ਆਏ ਹਾਂ ਅੱਜ ਅੱਠ ਸੌ ਪਚਵੰਜਾ ਦੀ ਡਿਮਾਂਡ ਦੀ, ਤੇਰਾਂ ਮਾਡਲ ਚੌਦਾਂ ਦੀ। ਤੇਰਾਂ ਮਾਡਲ ਟਰੈਕਟਰ ਰਹਿੰਦਾ ਬਹੁਤ ਟੌਪ ਦਾ ਜੀ, ਕੋਕਾ ਮਾਡਲ ਦੋ ਹਜ਼ਾਰ ਤੇਰਾਂ, ਪੀ ਵੀ ਗਿਆਰਾਂ ਨੰਬਰ ਆ। ਘੋੜਾ ਬੰਪਰ ਲੱਗਿਆ ਹੋਇਆ ਜੀ ਇਹਨੂੰ, ਮੂਹਰੇ ਨੌ ਸੋਲਾਂ ਦੇ ਟਾਇਰ, ਪਾਵਰ ਸਟੀਅਰਿੰਗ, ਤੇਰਾਂ ਦਾ ਹੀ ਮਾਰਕ ਆ। ਰਿਮਾਂ ਦੀ ਕੰਡੀਸ਼ਨ ਤੁਸੀਂ ਦੇਖ ਲਓ। ਸ਼ੋਅ ਮਗਰਾੜਾਂ ਦਾ ਪੂਰਾ ਸਾਫ ਸੁਥਰਾ ਟਰੈਕਟਰ ਆ ਜੀ, ਕਿਤੇ ਗਲਿਆ ਗੁਲਿਆ ਨਹੀਂ, ਕੋਈ ਟਚਿੰਗ ਫਚਿੰਗ ਨਹੀਂ। ਮਗਰਲੇ ਟਾਇਰ ਹੈਗੇ ਸੋਨਾ ਰੇਡੀਅਲ ਬੀ ਕੇ ਟੀ ਦੇ, ਤਿੰਨ ਸੌ ਅੱਸੀ ਪਚਾਸੀ ਆਰ ਅਠਾਈ ਨੰਬਰ ਆ। ਮਗਰਲੇ ਰਿਮਾਂ ਦੀ ਕੰਡੀਸ਼ਨ ਚੈੱਕ ਕਰ ਲਓ, ਮਗਰਾੜ ਦੇਖ ਲਓ, ਟਰੈਕਟਰ ਪੂਰਾ ਸਾਫ ਆ। ਪੰਜਾਹ ਹਜ਼ਾਰ ਦਾ ਮਗਰਲੇ ਟਾਇਰ ਟਾਇਰ ਲੱਗੇ ਹੋਏ ਆ ਬਾਈ ਟਰੈਕਟਰ ਨੂੰ। ਫੁੱਲ ਟੌਪ ਮਾਡਲ ਟਰੈਕਟਰ ਆ, ਰਿਵਰਸ ਪੀਟੀਓ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ, ਪੰਜ ਸੌ ਚਾਲੀ ਚੱਕਰ ਨੇ। ਕੋਈ ਕਿਰਾਏ ਨੂੰ ਨਹੀਂ ਚੱਲਿਆ ਹੋਇਆ, ਜ਼ਿਮੀਂਦਾਰ ਦਾ ਟਰੈਕਟਰ ਆ, ਦੂਜੀ ਪਾਰਟੀ ਦਾ ਟਰੈਕਟਰ, ਸੈਕਿੰਡ ਓਨਰ। ਮਗਰਾੜਾਂ ਦੇ ਅੰਦਰੋਂ ਕੰਡੀਸ਼ਨ ਦੇਖ ਲਓ, ਪੂਰੇ ਸਾਫ ਮਗਰਾੜਾਂ। ਮੈਸੀ ਵਾਲੀ ਰੇਸ ਲੱਗੀ ਆ, ਮਿਊਜ਼ਿਕ ਸਿਸਟਮ ਜਮੀ ਨਵਾਂ ਲੱਗਿਆ ਵਾ, ਕਨੋਪੀ ਵਾਲੀ ਛਤਰੀ ਲੱਗੀ ਹੋਈ ਫਾਈਬਰ ਦੀ, ਡਬਲ ਲਿਫਟ ਪੰਪ, ਤੇਲ ਬ੍ਰੇਕਾਂ, ਬੈਟਰੀ ਨਵੀਂ ਹੈ ਜੀ। ਆਹ ਦੇਖ ਸਕਦੇ ਹੋ ਮੂਹਰਲੇ ਰਿਮਾਂ ਦੀ ਕੰਡੀਸ਼ਨ। ਟਰੈਕਟਰ ਦੀ ਖੜਨੀ ਵੜਨੀ ਐਨ ਪੂਰੀ ਆ। ਆਪਾਂ ਤੁਹਾਨੂੰ ਟਰੈਕਟਰ ਸਟਾਰਟ ਕਰਕੇ ਆਵਾਜ਼ ਚੈੱਕ ਕਰਾ ਦਿੰਦੇ ਆ। ਲਓ ਜੀ, ਕਰੋ ਆਵਾਜ਼ ਚੈੱਕ। ਪੂਰਾ ਘੈਂਟ ਟਰੈਕਟਰ ਆ ਬਾਈ। ਜੇ ਕਿਸੇ ਵੀ ਸੱਜਣ ਮਿੱਤਰ ਨੇ ਲੈਣਾ ਹੋਵੇ, ਆਪਣੇ ਨਾਲ ਕਨੈਕਟ ਕਰ ਲੈ ਥੱਲੇ ਦਿੱਤੇ ਨੰਬਰ ਤੇ। CHAUHAN TRACTOR, Shri Chamkaur Sahib. ਧੰਨਵਾਦ।